ਭਾਰਤ ਪਾਕਿਸਤਾਨ ਵਿਚਕਾਰ ਤਣਾਅਪੂਰਨ ਮਾਹੌਲ ਦੇ ਮੱਦੇਨਜ਼ਰ ਜਲੰਧਰ ਦੇ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਸ਼੍ਰੀ ਤ੍ਰਿਪੁਰਾ ਮਾਲਿਨੀ ਜੀ ਦੀ ਰਾਤ ਦੀ ਚੌਂਕੀ ਰੱਦ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਰਾਤ ਨੂੰ ਹੋਣ ਵਾਲੇ ਸਾਰੇ ਧਾਰਮਿਕ ਪ੍ਰੋਗਰਾਮ ਵੀ ਰੱਦ ਕਰ ਦਿੱਤੇ ਨੇ। ਇਹ ਫੈਸਲਾ ਮੰਦਿਰ ਕਮੇਟੀ ਦੇ ਮੈਂਬਰਾਂ ਨੇ ਲਿਆ ਹੈ। ਇਹ ਪਹਿਲੀ ਵਾਰ ਹੈ ਜਦੋਂ ਦੇਵੀ ਤਲਾਬ ਮੰਦਿਰ ਵਿਖੇ ਹੋਣ ਵਾਲੀਆਂ ਮਾਤਾ ਦੀ ਚੌਂਕੀ ਨੂੰ ਰੱਦ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਭਾਵੇਂ ਕਿੰਨੀਆਂ ਵੀ ਆਫਤਾਂ ਜਾਂ ਮੁਸ਼ਕਿਲ ਹਾਲਾਤ ਆਏ, ਮਾਤਾ ਦੀ ਚੌਂਕੀ ਕਦੀ ਵੀ ਰੱਦ ਨਹੀਂ ਕੀਤੀ ਗਈ। ਇਹ ਚੌਂਕੀ ਸਿਰਫ ਕਰੋਨਾ ਕਾਲ ਦੌਰਾਨ ਹੀ ਰੱਦ ਕੀਤੀ ਗਈ ਹੈ। ਹੁਣ ਮੰਦਿਰ ਵੀ ਅੱਠ ਵਜੇ ਹੀ ਬੰਦ ਕਰ ਦਿੱਤਾ ਜਾਵੇਗਾ। ਮੰਦਿਰ ਦੇ ਮਹਾਸਚਿਵ ਰਾਜੇਸ਼ ਵਿਜ ਨੇ ਕਿਹਾ ਹੈ ਕਿ ਵਿਗੜਦੀ ਹਾਲਤ ਦੇ ਮੱਦੇਨਜ਼ਰ ਸ਼੍ਰੀ ਦੇਵੀ ਤਲਾਬ ਮੰਦਿਰ ਵਿਖੇ ਹੋਣ ਵਾਲੀ ਮਾਤਾ ਤ੍ਰਿਪੁਰਾ ਮਾਲਿਨੀ ਜੀ ਦੀ ਚੌਂਕੀ ਰੱਦ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸੰਧਿਆ ਆਰਤੀ ਰਾਤ ਅੱਠ ਵਜੇ ਹੋਵੇਗੀ। ਇਸ ਮੁਸ਼ਕਿਲ ਸਮੇਂ 'ਚ ਜਲੰਧਰ ਦੇ ਲੋਕ ਆਪਣੇ ਦੇਸ਼ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸ਼੍ਰੀ ਦੇਵੀ ਤਲਾਬ ਮੰਦਿਰ ਦਾ ਇਤਿਹਾਸ ਕਾਫੀ ਪੁਰਾਣਾ ਹੈ। ਇਹ ਮੰਦਿਰ ਇਕਵੰਜਾ ਸ਼ਕਤੀਪੀਠਾਂ ਵਿੱਚੋਂ ਇੱਕ ਹੈ ਤੇ ਪੰਜਾਬ ਦਾ ਇੱਕੋ ਇੱਕ ਸ਼ਕਤੀਪੀਠ ਮੰਦਿਰ ਹੈ। ਇੱਥੇ ਹੀ ਸਿੱਧ ਸ਼ਕਤੀਪੀਠ ਮਹਾ ਤ੍ਰਿਪੁਰਾ ਮਾਲਿਨੀ ਮਾਤਾ ਦਾ ਨਿਵਾਸ ਸਥਾਨ ਹੈ। ਇਸ ਮੰਦਿਰ ਵਿੱਚ ਇੱਕ ਵਿਸ਼ਾਲ ਸਰੋਵਰ ਤਲਾਬ ਹੈ, ਜੋ ਦੇਸ਼ ਦੇ ਪ੍ਰਸਿੱਧ ਇੱਕ ਸੌ ਅੱਠ ਸਰੋਵਰਾਂ ਵਿੱਚੋਂ ਇੱਕ ਹੈ। ਇਸ ਮੰਦਿਰ ਦਾ ਇਤਿਹਾਸ ਮਾਤਾ ਸਤੀ ਨਾਲ ਜੁੜਿਆ ਹੋਇਆ ਹੈ।